ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜੀਓ ਵਾਲਾ ਪਹੁੰਚ ਚੁੱਕੇ ਜੀ ਆਪਾਂ, ਜ਼ਿਲ੍ਹਾ ਵੀ ਤਰਨ ਤਹਿਸੀਲ ਵੀ ਤਰਨ ਤਾਰਨ। ਅੱਜ ਵੀ ਬਾਈ ਉਹ ਪੰਜ ਦੇ ਲਗਭਗ ਪਸ਼ੂ ਹੈਗੇ ਆ, ਨਾਲ ਤੋਕੜ ਗੱਭਣਾਂ ਵੀ ਆ, ਸੱਜਰਾਂ ਵੀ ਆ ਤੇ ਨਾਲ ਗਾਂ ਵੀ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲ ਬਾਤ ਹੋਈ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਸਤਿ ਸ੍ਰੀ ਅਕਾਲ ਜੀ। ਹੋਰ ਜੀ ਕਿਰਪਾ, ਤੁਸੀਂ ਸੁਣਾਓ? ਵਧੀਆ।
ਵੇਖਿਆ ਮਾਲ ਪਿਛਲਾ?
ਵੇਖ ਗਿਆ ਮਾਲ ਸਾਰਾ, ਸਾਰਾ ਵੇਖ ਗਿਆ ਮਾਲ।
ਚਲੋ ਚਲੋ
ਹੋਰ ਕੈਮਰਾਮੈਨ ਜੀ ਠੀਕ ਠਾਕ?
ਵਧੀਆ ਜੀ। ਅੱਜ ਫਿਰ ਕਿੰਨੇ ਆ?
ਅੱਜ ਆਪਣੇ ਕੋਲ ਇੱਕ ਵੈੜ ਸੂਈ ਆ।
ਗਾਂ ਫਿਰ ਲਿਆ ਨਹੀਂ ਹੈ?
ਹਾਂ, ਗਾਂ ਮਿਲ ਗਈ ਇੱਦਾਂ ਹੀ ਆਪਣੇ ਸੱਜਣ ਬੰਦੇ ਨੂੰ।
ਕਿੰਨਾ ਦੁੱਧ ਗਾਂ ਦੇ?
ਗਾਂ ਸੰਦੀਪ ਸਿੰਘ ਜਿੰਨੀ ਸਿਫਤ ਗੱਲ ਆ ਉਨੀ ਥੋੜੀ ਤੇਰੇ।
ਅੱਛਾ,
ਇਹ ਥੋੜਾ ਕਰੇ ਕੋਈ ਸ਼ੂਕਰ ਪੁਣਾ ਇਹਦੇ ਚ ਇੱਧਰ ਭਾਵੇਂ ਮਗਰ ਬਹਿ ਕੇ ਚੋਈ ਜਾ ਲੈ, ਕੋਈ ਗੱਲਬਾਤ ਨਹੀਂ।
ਨਹੀਂ
ਹਾਂ, ਚੱਡਾ ਵੇਖ ਕਿਹੜਾ ਲੱਗਾ ਕੁੜੀਏ ਜੀ।
ਨਹੀਂ, ਠੀਕ ਆ। ਦੁੱਧ ਕਿੰਨਾ ਸਹੀ? ਬਿਲਕੁਲ
ਦੁੱਧ ਜਿਹੜਾ ਮਿੰਤੀ ਕਰ ਲੈਣੀ ਸੋਲਾਂ ਕਿਲੋ ਆ। ਮਗਰ ਵੱਛੀ ਜੋ, ਮਗਰ ਵੱਛੀ ਆ।
ਸੋਲਾਂ ਕਿਲੋ ਹੈ।
ਉਹ ਅਗਲੇ ਬੰਨੇ ਵੱਛੀ ਵਿਖਾ ਦੇਣੀ, ਜਰਸੀ ਕ੍ਰਾਸ ਵੱਛੀ ਆ।
ਲਾ ਵੇਖੋ ਲੇਵਾ ਗਾਂ ਦਾ, ਚੰਗੀ ਬੈੜ ਆ।
ਹਾਂ, ਐ ਫਾੜੀ ਵਾਲਾ ਚੱਡਾ ਪਹਿਲਾ ਪਹਿਲਾ ਸੂਆ, ਫਾੜੀ ਵਾਲਾ ਚੱਡਾ ਵੇਲਾ ਕਿੱਡਾ ਹੀ।
ਦੂਜਾ ਸੂਆ? ਅੱਛਾ, ਪਹਿਲਾ ਸੂਆ ਹੀ ਆ।
ਹਾਂ, ਤੋਰ ਦਿੰਦੇ ਸਾਰਾ ਕੋ ਮਗਰਲੇ ਘਰ ਦਾ, ਆਪਾਂ ਕੁਝ ਨਹੀਂ ਚੇਂਜ ਕੀਤਾ।
ਬਿਲਕੁਲ, ਤੋਰੋ ਫਿਰ ਕਰਾ ਦੇ। ਲਓ ਜੀ ਪਹਿਲਾ, ਠੀਕ ਆ।
ਹਾਂ,
ਅੱਜ ਹੀ ਆਈ ਲੱਗਦੀ ਆ।
ਨਹੀਂ ਆਈ ਨੇ ਆਪਣੇ ਤੋਂ ਦੋ ਦਿਨ ਹੋ ਗਏ ਆ।
ਲਓ ਜੀ ਪਹਿਲਾ ਸੂਆ ਤੇ ਬੈੜ ਦਾ ਚੱਡਾ ਵੇਖੋ ਕਰਾ ਦੇਣਾ। ਦੁੱਧ
ਯਾਰ ਤੋਰ ਡਰਦੀ ਮੜੀ ਜੀ ਪਿੱਛੋਂ ਮੰਨ ਲਈ ਉਹਨਾਂ ਕੱਢੀ ਨਹੀਂ ਕਦੀ ਘਰੋਂ ਖਲੋਇਆ ਇੱਕੋ ਮਿੰਟ।
ਚੱਲ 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 ਪਾਲੀ ਬਣੀ
ਓਏ ਸਿੱਧਾ
ਮਾਰ ਜੀ। ਤੇ ਟੈਂਪੂ ਕਿਵੇਂ ਚੜੂ ਇਹ?
ਟੈਂਪੂ ਦੇ ਭੱਜ ਕੇ ਚੜਦੀ ਆ, ਉਹ ਬਾਹਰ ਨਿਕਲਣ ਤੋਂ ਡਰਦੀ ਆ।
ਨਹੀਂ ਠੀਕ ਆ ਵੀ, ਬੈੜ ਚੰਗੀ ਆ।
ਚੱਲ ਤੁਰ, ਐ ਨੂੰ ਤੋਰ ਦੇਣੇ ਐ ਨੂੰ ਇੱਧਰ ਨੂੰ।
ਕਮਾਲਾ ਐ ਕਮਾਲਾ
ਵੱਛੀ ਦਾ ਅੰਤ ਕੋਈ ਨਹੀਂ ਇਹਦੇ।
ਗਗਨ ਨਾ ਪਹਿਲੇ ਜਾਊ, ਪਹਿਲੇ ਉੱਡਣੀ ਆ।
ਹਾਂ, ਪਰ ਵੱਛੀ ਹੈ ਨਹੀਂ
ਨਹੀਂ ਹੈਗੀ ਆ। ਹਾਂਜੀ ਫਿਰ
ਫਿਰ ਸੰਦੀਪ ਸਿੰਘ ਇੱਧਰ ਕਰਮ ਵਾਲੀ ਚ ਕਿਤੇ ਸ਼ੂਕਰ ਪੁਣਾ ਨਹੀਂ ਆ।
ਹੂੰ
ਬੰਦਾ ਵੀ ਭਾਵੇਂ ਨਾ ਪਾਓ, ਕੋਈ ਲੋੜ ਹੀ ਨਹੀਂ ਜੋ।
ਕੋਈ ਲੋੜ ਹੀ ਨਹੀਂ ਨਾ। ਹਾਂਜੀ ਇੱਕੋ ਹੀ ਗੱਲ ਆ।
ਵੱਛੀ ਦਾ ਤਾਂ ਹੈਗਾ ਸੱਠ ਪੈਂਹਠ ਹਜ਼ਾਰ ਦਾ।
ਹਾਂ
ਆਪਾਂ ਅੱਜ ਪਾਈ ਵੀਡੀਓ 'ਚ, ਆਪਾਂ ਲਿਆਂਦੀ ਨਹੀਂ ਕਦੀ ਵੀ ਸੰਦੀਪ, ਬਹੁਤ ਘੱਟ ਰਹੇ ਨੇ।
ਹਾਂ
ਪਚਵੰਜਾ, ਪੂਰੇ ਪੰਜਾਹ ਦੀ ਵੱਛੀ ਦੇਣੀ।
ਹਾਂ, ਪੰਜਾਹ ਹਜ਼ਾਰ ਠੀਕ ਫਿਰ ਤਾਂ ਠੀਕ ਆ, ਬਿਲਕੁਲ ਜਾਇਜ਼ ਹੀ ਆ।
ਹੂੰ, ਦੋ ਦੋ ਛੱਡ ਦਾਂਗੇ। ਜਾਇਜ਼ ਹੈ ਤੇ ਨਹੀਂ? ਸੋਲਾਂ ਕਿਲੋ ਵੱਛੀ ਦਾ ਦੁੱਧ ਚੋ ਲਿਆ ਜਾ, ਅਗਲੇ ਬੰਨੇ ਵੱਛੀ ਇਹਦੀ ਬੱਜੀ, ਵੱਛੀ ਵਿਖਾ ਦਿੰਨੇ ਆਪਾਂ।
ਨਹੀਂ ਠੀਕ ਆ, ਚਲੋ ਕੋਈ ਨੀ, ਠੀਕ ਆ। ਨਹੀਂ ਠੀਕ ਆ ਬਾਈ, ਫਿਰ ਤਾਂ ਚੱਲਣ ਦੋ ਗੱਲ ਆ।
ਹਾਂ, ਆੜੀ ਝੋਟੀ ਤੇ ਬੰਦੇ ਉਧਰੋਂ ਲਿਆਂਦੀ ਆ, ਛਿਆਂ ਦੀ ਗੱਭਣ ਜੋ, ਉਹ ਮਗਰ ਕੱਟੀ ਇਹਦੇ।
ਹਾਂ ਹਾਂ, ਆ ਬੱਲੀ ਕੋਨੇ ਜੀ।
ਜਿਹੜਾ ਮਿੰਤੀ ਵਾਲਾ ਦੁੱਧ ਉਹ ਭਾਵੇਂ ਅੱਠ ਸਾਢੇ ਅੱਠ, ਆਪਾਂ ਸੱਤਾਂ ਦੀ ਗਰੰਟੀ ਦੇਣੀ ਝੋਟੀ, ਛਿਆਂ ਮਹੀਨਿਆਂ ਦੀ ਗੱਭਣ ਦੀ ਗਰੰਟੀ ਦਵਾਂਗੇ।
ਹਾਂ, ਸੱਤਾਂ ਕਿਲੋ ਦੀ। ਲੋ ਤੋਰੋ ਕਰਾ ਦੇ।
ਆਪਦਾ ਕੋਈ ਡਾਕਟਰ ਲੈ ਆਵੇ
ਲਓ ਜੀ ਵੇਖੋ ਪੂਰੀ ਵਜਨਦਾਰ ਝੋਟੀ ਤੇ ਨਾਲੇ ਦੁੱਧ ਨਾਲ ਕੱਟੀ ਨਾਲੇ ਕਈ ਫਾਇਦੇ ਹੀ ਆਹ ਵੇਖੋ ਕੱਟੀ, ਕਈ ਫਾਇਦੇ, ਬੜੀ ਪਲੀ ਮੈਂ ਹੈ।
ਝੋਟੀ। ਮੈਂ ਨਾ ਕਿ ਵੇਖ ਪਲੀ ਵੇਖ ਕਿਦਾਂ ਕੱਟੀ ਆਵੇ ਕੱਟੀ। ਮੈਂ ਨਾ ਬੰਦੇ ਸਾਂਭੀ ਬੜੀ ਝੋਟੀ,
ਬਾਕੀ ਗੱਲ ਸਹੀ ਹੈ ਬਈ।
ਪੰਦਰਾਂ ਸੋਲਾਂ ਸਰੀ ਝੋਟੀ ਆ ਇਹ।
ਆ।
ਚੰਗੀ ਮੈਂ ਬਈ
ਅਜੇ ਆਈ ਹੁਣੇ ਗੱਡੀ ਚੋਂ ਲਈ।
ਡਾਊਣੀ ਬਹੁਤ ਆ ਮੈਂ ਅੱਜ। ਬੱਚੇ ਨਾਲ ਹੀ ਮਿਲਦੀ ਆ ਨਾ।
ਬੱਚੇ ਦੇ ਬੱਚੇ ਦੇ ਦੋਵੇਂ ਟਾਈਮ,
ਅੱਛਾ, ਦੋਵਾਂ ਟਾਈਮ ਹੀ।
ਬੱਚੇ ਤੋਂ ਬਗੈਰ ਨਹੀਂ ਪਾਸੇ ਹੋਣ ਦਿੰਦੀ।
ਹਾਂ ਹਾਂ। ਤੇ ਗਗਨਦੀਪ, ਪਰ ਇਹਦੀ ਕੀਮਤ ਆ?
ਇਹਦਾ ਮੁੱਲ ਉਹ ਕਹਿੰਦੇ ਜਿਹੜੇ ਆਪਾਂ ਦੇਣੇ ਆ, ਮੁੱਲ ਇਹਦਾ ਪਚਾਸੀ ਹਜ਼ਾਰ ਹੀ, ਬਿਆਸੀ ਹਜ਼ਾਰ ਦੀ ਮਹਿੰਦੀ ਦੇ।
ਹਾਂ ਹਾਂ, ਵੀ ਹਾਂ ਨਹੀਂ, ਠੀਕ ਆ, ਚਲੋ ਬਸ ਠੀਕ।
ਹਾਂ ਨਾ ਹੀ ਉਹ ਚ ਛੋੜ ਛੱਪਾ ਕਰ ਦਾਂਗੇ। ਹਾਂ, ਕਰ ਦਾਂਗੇ ਮਾਨਤਾਨ ਵਿੱਚ। ਆਹ ਝੋਟੀ ਤਾਜੀ ਸੂਈ ਆ,
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਆਵੇ ਬੱਚਾ ਬੱਚਾ ਦੁੱਧ ਨੌ ਤੋਂ ਦਸ ਕਿਲੋ ਹੋਊ।
ਨੌ ਦਸ ਕਿਲੋ ਦੁੱਧ ਜੀ ਤੇ ਤਾਜ਼ੀ ਝੋਟੀ ਵੇਖੋ ਕਰ, ਜੱਤ ਵਾਲੀ ਝੋਟੀ ਨਾਲ ਹੀ ਤੇ ਵੱਡੀ ਵੱਡੀ ਝੋਟੀ ਪੂਰੀ।
ਹਾਂ ਹਾਂ, ਜਾਂ ਤਾਜੀ ਨਸਲੀ ਝੋਟੀ,
ਠੀਕ ਹੈ, ਚਵਾ ਚੂ ਬਿਲਕੁਲ ਵਧੀਆ।
ਚਵਾ ਇੱਕ ਨੰਬਰ
ਹਾਂ ਠੀਕ ਹੈ,
ਚਵਾ ਨੇ, ਕਹਿਣ ਵਾਲੀ ਗੱਲ ਨਹੀਂ ਕੋਈ।
ਬਿਲਕੁਲ ਬਿਲਕੁਲ। ਆ ਜਾ। ਚਲੋ ਠੀਕ ਹੈ।
ਮਗਰ ਕੱਟੀ ਇਹਦੇ।
ਹਾਂ ਹਾਂ ਠੀਕ ਹੈ। ਹਾਂਜੀ, ਫਿਰ
ਮੁੱਲ ਪਚਾਨਵੇਂ ਆ, ਬਾਨਵੇਂ ਹਜ਼ਾਰ ਦੀ ਦੇ
ਬਾਨਵੇਂ ਹਜ਼ਾਰ ਦੀ,
ਗੈਸ ਨੂੰ ਅਠਾਸੀ ਹਜ਼ਾਰ ਦੀ ਝੋਟੀ ਦੇ।
ਅਠਾਸੀ ਹਜ਼ਾਰ ਦੀ, ਚੱਲਣ ਦੋ।
ਹਾਂ, ਆਹ ਜਿਹੜੀ ਝੋਟੀ ਅੱਠਾਂ ਮਹੀਨਿਆਂ ਦੀ ਗੱਭਣ ਜੋ।
ਬਸ ਠੀਕ ਆ। ਇਹ ਅੱਠਾਂ ਮਹੀਨੇ ਗੱਭਣ, ਦੁੱਧ ਹੈ ਨਹੀਂ?
ਨਾ ਦੁੱਧ ਨਹੀਂ ਹੈ ਬਈ, ਅੱਠਾਂ ਮਹੀਨੇ ਦਾ ਦੁੱਧ ਕਿੱਥੋਂ?
ਬਿਲਕੁਲ, ਅੱਠਾਂ ਮਹੀਨੇ।
ਚੈੱਕ ਪਾਸ ਕੋਈ ਡਾਕਟਰ ਲੈ ਆਵੇ ਆਪਦਾ। ਹਾਂ,
ਲਓ ਵੇਖੀ ਚੱਲੋ ਕਰਾਂ ਜਰਾ, ਭਾਰ ਬੜੇ ਜਾਇਜ਼ ਕਰੀ ਜਾਂਦੇ ਫਿਰ
ਭਾਅ ਅੱਜ ਦੇ ਨੂੰ ਬਿਲਕੁਲ ਜਾਇਜ਼ ਹੀ ਭਾਅ, ਜਾਇਜ਼ ਹੀ।
ਹੈ। ਚੱਲਣ ਦੇ ਫਿਰ।
ਤੈਨੂੰ ਮੈਂ ਦੱਸਿਆ ਕਿ ਭਾਅ ਉਹ ਕਰਦੇ ਕੋਈ ਕਰੂ ਨਾ।
ਬਸ ਠੀਕ ਆ।
ਹੈ ਝੋਟੀ ਤੇ ਨਹੀਂ,
ਨਹੀਂ ਠੀਕ ਆ।
ਇੱਕ ਪਹਿਲਾਂ ਦਸ ਤਰਪਾਲ ਪਾਤੀ ਸੀ ਨਾ ਫਿੱਟ ਕਰਕੇ।
ਨਾ ਨਾ ਮੰਨਦੇ, ਇਹ ਵੀ ਉੱਡ ਜਾਣੇ ਦੀ ਰੜੀ ਹੈਗੀ ਟਰਾਲੀਆਂ ਹੈ।
ਮੈਂ ਮੇਰਾ ਨੇ ਮੈਂ ਨਾਲ ਤੈਨੂੰ ਆਖਿਆ ਕਿ ਕਹਾਣੀ ਲਾ ਲੈਣੀ, ਉਹ ਚੰਗੀ ਸਾਨੂੰ, ਉਹ ਵੀ ਲਾ ਕੇ ਵਿਹਲੇ ਹੋਣਾ ਚੱਲ।
ਮੈਂ ਤੈਨੂੰ ਤੁਹਾਨੂੰ ਉਹਦੇ ਕਿਹਾ ਸੀ ਮੈਂ ਕਿਹਾ ਇਹ ਨੱਪੜੀ ਪੈਣੀ ਤੇ ਬਾਹਰ ਖੜਦੀਆਂ।
ਉਹਨੇ ਤੂੜੀ ਜ਼ਿਆਦੀ ਪਾਤੀ ਬਾਈ ਵਿੱਚ ਤੂੜੀ।
ਹਾਂਜੀ, ਫਿਰ
ਮੁੱਲ ਸੱਠ, ਦੋ ਛੱਡ ਦਾਂਗੇ ਅਠਵੰਜਾ ਹਜ਼ਾਰ ਦੇ ਦਾਂਗੇ।
ਪੂਰੇ ਪਚਵੰਜਾ ਦੀ। ਚਲੋ ਜਾਣ ਦੋ। ਇਹ ਵੀ ਤੋਕੜ ਕੱਪਣਾ,
ਇਹ ਢਾਈਆਂ ਮਹੀਨਿਆਂ ਦੀ ਗੱਭਣ ਜੋ, ਦੁੱਧ ਇਹਨਾਂ ਦਾ ਪੱਕਾ ਦਾ ਮਿੰਤੇ ਦਾ ਅੱਠ ਕਿਲੋ ਦੇ ਦੋਵੇਂ ਟਾਈਮ ਹੀ ਭਾੜੇ ਦੇ ਆ।
ਦੁੱਧ ਦੋਵਾਂ ਟਾਈਮ ਹੀ ਪਹਾੜੇ ਦੇ ਅੱਠ ਕਿਲੋ ਦੁੱਧ ਆ ਜੀ।
ਹਾਂ, ਅੱਠ ਕਿਲੋ ਪੱਕਾ, ਢਾਈਆਂ ਦੀ ਚੈੱਕ ਪਾਸ।
ਲੋ ਪੱਕਾ ਦੁੱਧ। ਬਸ ਠੀਕ ਆ, ਵੇਖੀ ਚਲੋ ਕਰਾਂ। ਇਹ ਠੀਕ ਆ ਜੀ।
ਮਿਲਣ ਨੂੰ ਤੇ ਬਹੁਤੀ ਸਿਫਤ ਤੇਰੀ ਤੇ ਮਿਲਣ ਨੂੰ ਤੇ ਭਾਵੇਂ ਉੱਥੇ ਵੰਡ ਸੁੱਟ ਕੇ ਚਲੋ ਇਹਨੂੰ।
ਹੈਂ, ਅੱਛਾ,
ਹਾਂ, ਐਡੀ ਠੰਡੀ, ਅੱਠ ਕਿਲੋ ਪੱਕਾ ਦੁੱਧ ਇਸ ਵੇਲੇ, ਢਾਈਆਂ ਦੀ ਚੈੱਕ ਪਾਸ ਲਾਸਟ ਹੀ।
ਬਸ ਲਾਸਟ ਵੀ ਸੀ ਆ। ਦੱਸੋ ਫਿਰ ਕੀਮਤ।
ਮੁੱਲ ਪੈਂਹਠ ਜੋ ਮਰਜ਼ੀ ਕਰੀਏ, ਪੂਰੇ ਸੱਠ ਹਜ਼ਾਰ ਦੀ ਦੇ ਦੇ।
ਸੱਠ ਹਜ਼ਾਰ ਦੀ।
ਹਾਂ,
ਚਲੋ ਠੀਕ ਆ।
ਛੋਟ ਆਪਾਂ ਕਰ ਦਾਂਗੇ।
ਲਓ ਜੀ ਵੇਖ ਲਓ, ਤੇ ਬਿਲਕੁਲ ਭਾਅ ਜਾਇਜ਼ ਵਾਲੇ ਪਸ਼ੂ ਬਾਈਆਂ ਕੋਲ ਤੇ ਬੈਠ ਵੇਖੋ ਸਿੰਘ ਮਾਰ ਲਓ। ਵੇਖੋ ਇਹ ਭਾਅ ਨੀ ਕਿੱਥੇ ਮਿਲਣਾ ਅੜਤਾਲੀ ਹਜ਼ਾਰ ਦੀ। ਕੁਛ ਨਹੀਂ।
ਇਹੋ ਜਿਹੀਆਂ ਵੱਛੀਆਂ ਵੇਨੇ ਆ ਪੈਂਹਠ ਸੱਤਰ ਦੇ ਆਵੇ ਬੱਚਾ ਵਿਖਾ ਦੋ।
ਬੱਚਾ ਵਿਖਾ ਦਿਓ, ਬੱਚਾ ਆ, ਬੱਚਾ ਵਿਖਾ ਦਿਓ।
ਹਾਂ, ਆਹ ਵੀ ਵੱਛੀ ਬੈਠੀ।
ਓਏ ਬੱਚੀ ਵੀ ਕੋਈ ਸਾਹਮਣੇ ਨਾ ਬਹੁਤ ਜ਼ਿਆਦੀ ਚੰਗੀ ਆ।
ਆ ਬੱਚੀ।
ਵੀਹਾਂ ਦੀ ਲਾ ਲਓ, ਪੱਚੀਆਂ ਦੀ ਲਾ ਲਓ, ਤੁਹਾਡੇ ਸਾਹਮਣੇ।
ਹਾਂ, ਨਹੀਂ ਠੀਕ ਹੈ ਬੱਚੀ, ਜਰਸੀ ਜਰਸੀ ਆ ਗਈ।
ਅਜੇ ਪੱਠਿਆਂ ਨੂੰ ਨਹੀਂ ਮੂੰਹ ਮੰਨ ਕੇ ਜਰਸੀ ਆ। ਹਾਂ,
ਹਾਂ, ਚਲੋ ਬਾਕੀ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ ਕਹਿੰਦੇ ਬਾਈ ਜੀ। ਹਾਂ ਪੂਰੇ ਬਿਲਕੁਲ ਬਿਲਕੁਲ ਜੀ ਬਿਲਕੁਲ।
ਮੈਂ ਨਾ ਬਾਈ ਤਸੱਲੀ ਕਰਕੇ ਖੜਨਾ ਆਪਦੀ।
ਚਲੋ ਨਹੀਂ ਯਾਰ ਦੇਖੀ ਜਾਂਦਾ ਪੂਰਾ ਪੂਰਾ ਵੀਰੇ।
ਪਰ ਬੱਚੀ ਨੂੰ ਚੱਡਾ ਵੇ ਸੰਦੀਪ ਨਾਲ ਕਿਹੜਾ ਲਗਾ ਕੋਈ ਆਇਆ ਬੱਚੀ ਕਿ ਨਹੀਂ? ਹਾਂਜੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ।